ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਾਧ ਸੰਗਤ ਦੇ ਚਰਨਾਂ ਵਿੱਚ ਹਾਜ਼ਰ ਹੋਇਆ ਜੀ। ਅੱਜ ਆਪਾਂ ਗੱਲ ਕਰਨੀ ਆ, ਤੁਹਾਨੂੰ ਵੀਡੀਓ ਦਿਖਾਉਣੀ ਪਹਿਲਾਂ। ਗੱਲ ਆਪਾਂ ਇਹ ਕਰਨੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜਾ ਕਿ ਪੰਜਾਬ ਦੇ ਵਿੱਚ ਤੁਰਿਆ ਸੀ ਇੱਕ ਚੰਗੀ ਲਹਿਰ ਲੈ ਕੇ, ਜਿਹੜੇ ਕੁਝ ਕੁ ਬੰਦਿਆਂ ਨੂੰ ਨਹੀਂ ਪਸੰਦ ਆਈ ਉਹ ਚੀਜ਼, ਤੇ ਉਹਨਾਂ ਉੱਤੇ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਉਹਨਾਂ ਨੇ ਕਰਵਾਈਆਂ ਜਾਂ ਹੋ ਚੁੱਕੀਆਂ। ਤੇ ਇਨਸਾਨ ਦੇ ਇਨਸਾਨ ਦੇ ਨਾਲ ਕਈ ਤਰ੍ਹਾਂ ਦੇ ਮਤਭੇਦ ਹੋ ਸਕਦੇ ਆ, ਬਹੁਤ ਕੁਛ ਜ਼ਿੰਦਗੀ ਦੇ ਵਿੱਚ ਹੋ ਜਾਂਦਾ, ਵੱਧ ਘੱਟ ਕਈ ਗੱਲਾਂ ਬਾਤਾਂ ਹੋ ਜਾਂਦੀਆਂ ਆ। ਪਰ ਮੈਂ ਆਹਨਾ ਵੀ ਜੇ ਆਪਾਂ ਇਨਸਾਨੀਅਤ ਦੀ ਆਪਾਂ ਅੱਜ ਗੱਲ ਨਾ ਕਰੀਏ ਤੇ ਜੇ ਇਨਸਾਨੀਅਤ ਦੇ ਵਾਸਤੇ ਆਪਾਂ ਨਾ ਖੜੀਏ ਤੇ ਸਾਡੇ ਵਾਸਤੇ ਬਹੁਤ ਜ਼ਿਆਦੀ ਮਾੜੀ ਗੱਲ ਆ। ਤੇ ਅੰਮ੍ਰਿਤਪਾਲ ਸਿੰਘ ਆਪਣਾ ਖਾਲਸਾ ਵੀਰ ਡਿਬਰੂਗੜ੍ਹ ਜੇਲ੍ਹ ਤੋਂ ਵਿੱਚੋਂ ਖਬਰ ਆਈ ਆ ਕਿ ਉਹਨੂੰ ਖੂਨ ਦੀ ਉਲਟੀ ਆਈ ਆ। ਖੂਨ ਦੀ ਉਲਟੀ ਆਉਣ ਦਾ ਕਾਰਨ ਭੁੱਖ ਹੜਤਾਲ, ਕੁਛ ਵੀ ਛਕਣਾ ਨਹੀਂ, ਕੁਝ ਛਕ ਨਹੀਂ ਰਹੇ। ਜਿੰਨੇ ਵੀ ਉੱਥੇ ਸਿੰਘ ਨੇ ਸਾਰੇ ਬਾਜੇਕੇ ਜਾਂ ਹੋਰ ਵੀ ਆ ਨਾਲ ਬੰਦੇ, ਸਾਰੇ ਉੱਥੇ ਫਸੇ ਪਏ ਨੇ। ਤੇ ਇਹ ਬਾਪੂ ਦੀ ਆਪਾਂ ਵੀਡੀਓ ਤੁਹਾਨੂੰ ਗੱਲ ਸੁਣਾਉਂਦੇ ਆ ਤੇ ਇਹ ਸ਼ੇਅਰ ਤਾਂ ਕਰਿਓ ਤਾਂ ਜੋ ਲੋਕ ਸਾਡੇ ਵੀਰ ਭਰਾ ਜਾਗ ਸਕਣ ਤੇ ਉਹਨਾਂ ਦੇ ਹਾਂ ਦੇ ਹੱਕ ਦੇ ਵਾਸਤੇ, ਉਹਨਾਂ ਵਾਸਤੇ ਹਾਂ ਦਾ ਨਾਅਰਾ ਮਾਰਨ। ਤੇ ਉਹਨਾਂ ਦੇ ਮਾਤਾ ਪਿਤਾ ਵੀ ਉੱਥੇ ਅੰਮ੍ਰਿਤਸਰ ਦੇ ਵਿੱਚ ਬੈਠੇ ਹੋਏ ਆ, ਉੱਥੇ ਵੀ ਓਨਾ ਇਕੱਠ ਨਹੀਂ ਹੋ ਰਿਹਾ। ਜਦੋਂ Bhai Amripal Singh Khalsa ਪਿੰਡਾਂ ਪਿੰਡਾਂ ਥਾਵਾਂ ਥਾਵਾਂ ਤੇ ਵਹੀਰ ਸ਼ੁਰੂ ਕੀਤੀ ਹੋਈ, ਉਦੋਂ ਲੋਕ ਬੜਾ ਭੱਜ ਭੱਜ ਕੇ ਨਾਲ ਜਾਂਦੇ। ਤੇ ਅੱਜ ਕੀ ਗੱਲ ਹੋ ਗਈ? ਅੱਜ ਮਾੜਾ ਹੋ ਗਿਆ ਸਾਰਾ ਕੁਝ। ਅੱਜ ਕਿਉਂ ਨਹੀਂ ਨਾਲ ਖੜਦੇ? ਸਾਡੇ ਤਾਂ ਮੈਂ ਪਹਿਲਾਂ ਦੱਸਿਆ ਵੀ ਕਈ ਤਰ੍ਹਾਂ ਦੇ ਮਤਭੇਦ ਹੋ ਸਕਦੇ, ਪਰ ਫਿਰ ਵੀ ਸਾਨੂੰ ਤਰਸ ਬੜਾ ਆ ਰਿਹਾ ਆ ਕਿ ਇੱਕ ਬਜ਼ੁਰਗ ਮਾਂ ਪਿਓ, ਕਈ ਉਹਨਾਂ ਦੇ ਨਾਲ ਭੈਣਾਂ, ਵੀਰ ਭਰਾ ਹੋਰ ਵੀ ਭੁੱਖੇ ਪਿਆਸੇ ਬੈਠੇ ਨੇ, ਉਹ ਵੀ ਜੇਲ੍ਹਾਂ 'ਚ ਭੁੱਖੇ ਪਿਆਸੇ ਬੈਠੇ ਨੇ। ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦੇਵਾਂ, ਫੇਰ ਗੱਲ ਕਰਿਓ, ਵੀਡੀਓ ਸ਼ੇਅਰ ਕਰਿਓ ਫੁੱਲ ਬਰਾਬਰ।
ਵਿੱਚ ਇੱਕ ਬਹੁਤ ਵੱਡੀ ਜਿਹੜੀ ਹੈ ਚੀਜ਼ ਨੂੰ ਜ਼ਾਹਰ ਕਰਦਾ ਕਿ ਇਸ ਢੰਗ ਦੇ ਨਾਲ ਉਹ ਬੰਦ ਕੀਤਾ ਗਿਆ ਤੇ ਇਹ ਵੀ ਇੱਕ ਬਹੁਤ ਖਤਰਨਾਕ ਹੈ। ਉਸ ਦੀ ਭਾਈ ਸਾਹਿਬ ਨਾਲ ਮੇਰੀ ਪੂਰੀ ਗੱਲਬਾਤ ਹੋਈ ਹੈ, ਮੈਂ ਸੁਪਰਡੈਂਟ ਦੇ ਵੀ ਵਿਚਾਰ ਲਏ ਹੈ, ਜੇਲਰਾਂ ਦੇ ਵੀ ਲਏ ਹੈ, ਸਾਰਿਆਂ ਨਾਲ ਗੱਲਬਾਤ ਕੀਤੀ, ਕਿਹੜੀ ਕੋਠੜੀ ਦੇ ਵਿੱਚ ਭਾਈ ਸਾਹਿਬ ਰਹਿੰਦੇ ਆ, ਕਿਵੇਂ ਰਹਿੰਦੇ ਆ। ਉਹਨਾਂ ਨੇ ਸਾਰਿਆਂ ਨੇ ਤਾਈਦ ਕੀਤੀ ਵੀ ਕੁਝ ਨਹੀਂ ਖਾਂਦੇ ਸਿਵਾਏ ਪਾਣੀ ਤੋਂ, ਇੱਕ ਸਾਦੇ ਪਾਣੀ ਤੋਂ ਹੋਰ ਇਹ ਕੋਈ ਚੀਜ਼ ਪੀਂਦੇ ਨਹੀਂ। ਤੇ ਫਿਰ ਇਸ ਦੇ ਬਾਵਜੂਦ ਵੀ ਉਹ ਪੰਜ ਬਾਣੀਆਂ ਦਾ ਪਾਠ, ਨਿਤਨੇਮ, ਰਹਿਰਾਸ ਸਾਹਿਬ, ਸਾਰਾ ਕੁਝ ਜਿਹੜਾ ਕੀਰਤਨ ਸੋਹਲਾ, ਇਹ ਸਾਰਾ ਕੁਝ ਜਿਹੜਾ ਹੈਗਾ ਉਹ ਮਰਿਆਦਾ ਜਿਹੜੀ ਆ ਪੂਰੀ ਤਰ੍ਹਾਂ ਦੇ ਨਾਲ ਨਿਭਾਈ ਜਾ ਰਹੀ ਹੈ। ਔਰ ਸਿੱਖ ਪੰਥ ਦੇ ਵਿੱਚ ਜਿਹੜਾ ਉਹਨਾਂ ਦਾ ਮਹਾਨ ਸਥਾਨ ਹੈ ਉਹ ਸਾਰਿਆਂ ਨੂੰ ਪਤਾ ਹੀ ਹੈ। ਸੋ ਮੈਂ ਇੱਕ ਗੱਲ ਤੇ ਕਿ ਅਤੀ ਨਾਜ਼ੁਕ ਇਹ ਗੰਭੀਰ ਹਾਲਤ ਹੈ, ਕਿਸੇ ਵੇਲੇ ਵੀ ਸ਼ਹੀਦੀ ਹੋ ਸਕਦੀ। ਮੈਂ ਆਪਦੇ ਮੂੰਹ ਤੋਂ ਇਹ ਪੂਰੀ ਜਿਹੜਾ ਹੈਗਾ ਇਹ ਪੂਰੀ ਜ਼ਿੰਮੇਵਾਰੀ ਨਾਲ ਗੱਲ ਕਹੀ ਹੈ। ਤੇ ਇਹ ਉਹਨਾਂ ਦੀ ਘਰਵਾਲੀ ਜਿਹੜੀ ਹੈਗੀ ਹੈ ਕਿਰਨਦੀਪ ਕੌਰ, ਉਹਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ ਲਹੂ ਦੀ ਉਲਟੀ ਆਈ ਹੈ। ਮੈਨੂੰ ਕਿਰਨਦੀਪ ਕੌਰ ਨੇ ਇਹ ਗੱਲ ਟੈਲੀਫੋਨ ਤੇ ਦੱਸੀ ਹੈ ਤੇ ਇਹ ਕੱਲ੍ਹ ਦੀ ਉਹ ਗੱਲ ਹੈ, ਕੱਲ੍ਹ ਇਹ ਮੁਲਾਕਾਤ ਹੋਈ ਹੈ ਬੁੱਧਵਾਰ ਨੂੰ। ਉਸ ਆਏ ਬੁੱਧਵਾਰ ਨੂੰ ਉਹ ਘਰਵਾਲੀ ਦੀ, ਵਾਈਫ ਦੀ ਜਿਹੜੀ ਹੈ ਉਹ ਮੁਲਾਕਾਤ ਹੁੰਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਨਾਲ। 10 ਵਜੇ ਉਹ ਗਏ ਸੀ, 5 ਵਜੇ ਨਿਕਲੇ, 7 ਘੰਟੇ ਦਾ ਹੋਣਾ। ਫਿਰ ਮੈਨੂੰ ਉਦੋਂ ਹੀ ਉਹਨਾਂ ਨੇ ਟੈਲੀਫੋਨ ਕੀਤਾ, ਮੈਂ ਟ੍ਰੇਨ 'ਚ ਸੀ ਤੇ ਟੈਲੀਫੋਨ 'ਚ ਉਹਨਾਂ ਨੇ ਵਿਸਤਾਰ ਦੇ ਨਾਲ ਸਾਰਾ ਕੁਝ ਦੱਸਿਆ ਵੀ ਇਸ ਤਰ੍ਹਾਂ ਬਲੱਡ ਦੀ ਜਿਹੜੀ ਉਲਟੀ ਆਈ ਹੈ ਤੇ ਮੈਡੀਕਲ ਤੌਰ ਤੇ ਇਹ ਬੜਾ ਸੀਰੀਅਸ ਮੈਟਰ ਹੈ। ਕਿਸੇ ਵੀ ਮੈਡੀਕਲ ਵਾਲੇ ਨੂੰ, ਐਕਸਪਰਟ ਨੂੰ ਪੁੱਛਿਆ ਜਾ ਸਕਦਾ, ਜਦੋਂ ਖੂਨ ਦੀ ਉਲਟੀ ਆਉਂਦੀ ਹੈ ਤਾਂ ਕਿਸੇ ਸਮੇਂ ਵੀ ਜਿਹੜੀ ਹੈ ਉਹ ਜ਼ਿੰਦਗੀ ਜਾ ਸਕਦੀ ਹੈ। ਉਹਦੇ ਤੇ ਕੱਲ੍ਹ ਨੂੰ ਇਹ ਬਹਾਨੇ ਬਣਾਉਣ, ਉਹ ਬਹਾਨੇ ਤਾਂ ਵੀ ਜੀ ਇਹ ਤਾਂ ਐਂ ਹੋ ਗਿਆ, ਇਹ ਤਾਂ ਐਂ ਹੋ ਗਿਆ, ਉਹਨਾਂ ਨੇ ਐਂ ਨਹੀਂ ਕਰਿਆ ਸੀ। ਅੱਜ ਇਹ ਸਥਿਤੀ ਸਪਸ਼ਟ ਕਰਨੀ ਜ਼ਰੂਰੀ ਸੀ, ਇਸ ਲਈ ਇਹ ਐਮਰਜੈਂਸੀ ਜਿਹੜੀ ਹੈ ਪ੍ਰੈਸ ਕਾਨਫਰੰਸ ਦੀ। ਪ੍ਰੈਸ ਕਾਨਫਰੰਸ ਦਾ ਬੜਾ ਗੰਭੀਰ ਤੇ ਬੜਾ ਜਿਹੜਾ ਹੈ ਐਮਰਜੈਂਟ ਮਸਲਾ ਹੈਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ 16 ਫਰਵਰੀ ਤੋਂ ਲਗਾਤਾਰ ਭੁੱਖ ਹੜਤਾਲ ਤੇ ਚੱਲ ਰਹੇ ਨੇ ਸੈਂਟਰਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਅਸਾਮ ਦੇ ਵਿੱਚ, ਉਹਨਾਂ ਦੀ ਹਾਲਤ ਅਤਿ ਗੰਭੀਰ ਹੋ ਚੁੱਕੀ ਹੈ। ਤੇ 11 ਮਾਰਚ 2024 ਨੂੰ ਮੈਂ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਸੀ ਲੰਬੀ ਚੌੜੀ। ਤੇ ਉਸ ਤੋਂ ਬਾਅਦ ਮੈਂ ਕੱਲ੍ਹ ਜਦੋਂ ਮੈਂ ਟ੍ਰੇਨ ਦੇ ਵਿੱਚ ਆ ਰਿਹਾ ਸੀ ਤਾਂ ਉਹਨਾਂ ਦੀ ਪਤਨੀ, ਉਹਨਾਂ ਦੀ ਧਰਮ ਪਤਨੀ ਬੀਬੀ ਕਿਰਨਦੀਪ ਕੌਰ ਨੇ ਮੈਨੂੰ ਟੈਲੀਫੋਨ ਤੇ ਦੱਸਿਆ ਕਿ ਉਹ ਕੱਲ੍ਹ ਉਹਨਾਂ ਦੀ ਮੁਲਾਕਾਤ ਸੀ ਹਫ਼ਤਾਵਾਰੀ, ਅੱਗੇ ਵੀ ਹੁੰਦੀ ਹੈ, ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਣ ਦੇ ਲਈ ਡਿਬਰੂਗੜ੍ਹ ਜੇਲ੍ਹ 'ਚ ਗਏ ਸੀ ਤੇ ਉਹਨਾਂ ਦੀ ਹਾਜ਼ਰੀ 'ਚ ਭਾਈ ਸਾਹਿਬ ਨੂੰ ਖੂਨ ਦੀ ਉਲਟੀ ਆਈ ਹੈ ਤੇ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਅਤਿ ਗੰਭੀਰ ਹੈ, ਅਤਿ ਨਾਜ਼ੁਕ ਹੈ ਤੇ ਕਿਸੇ ਸਮੇਂ ਵੀ ਜਿਹੜੀ ਹੈ ਅਣਹੋਣੀ ਹੋ ਸਕਦੀ ਨੇ। ਭਾਈ ਸਾਹਿਬ ਨੇ ਮੈਨੂੰ ਸਪਸ਼ਟ ਤੌਰ ਤੇ ਕਿਹਾ ਸੀ, ਜੇ ਇਹੀ ਕੋਈ ਗੱਲ ਹੁੰਦੀ ਹੈ ਤਾਂ ਸਿੱਧੇ ਤੌਰ ਤੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਉਸ ਲਈ ਜ਼ਿੰਮੇਵਾਰ ਹੋਊ। ਮੈਂ ਤੁਹਾਨੂੰ ਉਹ ਦਿਖਾਇਆ ਕਿ ਮੈਨੂੰ ਉਹਨਾਂ ਨੇ ਮੁੱਖ ਬੁਲਾਰਾ ਨਿਯੁਕਤ ਕੀਤਾ ਤੇ ਹਰੇਕ ਪ੍ਰੈਸ ਕਾਨਫਰੰਸ ਕਰਨ ਤੇ ਉਹਨਾਂ ਦਾ ਸੁਨੇਹਾ ਦੇਣ ਦੇ ਲਈ ਮੈਨੂੰ ਅਧਿਕਾਰਤ ਕੀਤਾ ਤੇ ਪੂਰੀ ਜ਼ਿੰਮੇਵਾਰੀ ਨਾਲ ਮੈਂ ਉਹਨਾਂ ਦਾ ਸਹੀ ਜਿਹੜਾ ਹੈ ਸੁਨੇਹਾ ਤੇ ਉਹਨਾਂ ਦੀ ਹਾਲਤ ਬਾਰੇ ਗੰਭੀਰ ਚਿੰਤਾ ਵੀ ਪ੍ਰਗਟ ਕਰਦਾ ਤੇ ਇਹ ਐਸਾ ਇੱਕ ਇਤਿਹਾਸ ਦਾ ਹਿੱਸਾ ਬਣ ਜਾਊਗਾ ਜੇ ਉਹਨਾਂ ਨੂੰ ਅਣਹੋਣੀ ਹੋ ਗਈ ਕਿ ਇਸ ਦਾ ਕਲੰਕ ਕਿਸੇ ਤਰੀਕੇ ਦੇ ਨਾਲ ਪੰਜਾਬ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਆਪਦੇ ਚਿਹਰੇ ਤੋਂ ਮਿਟਾ ਨਹੀਂ ਸਕਦਾ।
ਯਾਰ, ਮੈਂ ਹੁਣ ਇੱਕ ਗੱਲ ਕਹਿਣਾ ਚਾਹੁੰਦਾ ਆ ਵੀ ਆਪਾਂ ਸਾਰੇ ਉਦੋਂ ਸਾਰੇ ਰੌਲਾ ਪਾ ਕੇ ਪੰਜਾਬ ਦੇ ਵਿੱਚ ਇਕੱਠੇ ਹੁੰਦੇ ਸੀ, ਨਾਲ ਉਹਦੇ ਖੜ੍ਹਦੇ ਸੀ ਅੰਮ੍ਰਿਤਪਾਲ ਦੇ। ਹੁਣ ਕੀ ਗੱਲ ਹੋ ਗਈ, ਹੁਣ ਕਿਉਂ ਨਹੀਂ ਨਾਲ ਖੜ੍ਹਦੇ ਯਾਰ?
ਹੁਣ ਵੀ ਸਾਥ ਦਿਓ। ਤੇ ਮੈਂ ਪੰਜਾਬ ਦੇ CM Bhagwant ਮਾਨ ਸਿੰਘ ਨੂੰ ਕਹਿਣਾ ਚਾਹੁੰਦਾ, ਵੀਰ ਨੂੰ, ਕਿ ਭਰਾਵਾ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕਰ ਦੇ ਯਾਰ, ਨਾ ਇਹੋ ਜਿਹੇ ਭਰਾਵਾ ਕੰਮ ਕਰ। ਪੰਜਾਬ ਦੇ ਪੁੱਤ ਤੇ ਤੈਨੂੰ ਪਤਾ ਪਹਿਲਾਂ ਹੀ ਬੜੇ ਬਲੀ ਚੜ੍ਹੇ ਆ, ਤੇ ਤੂੰ ਹੁਣ ਇਹੋ ਵਾਰੀ CM ਬਣਨਾ, ਮੁੜ ਕੇ ਦੁਬਾਰਾ ਤੂੰ CM ਨਹੀਂ ਬਣਨਾ। ਤੇ ਕਲੰਕ ਨਾ ਖੱਟ ਤੇ ਨਾ ਇਹੋ ਜਿਹੇ ਪੰਜਾਬ 'ਚ ਭਰਾਵਾ ਕੰਮ ਕਰ, ਕੋਈ ਚੱਜ ਦਾ ਕੰਮ ਕਰੋ, ਨਾ ਇਹੋ ਜਿਹੇ ਗੱਲਬਾਤ ਕਰੋ। ਤੇ ਇਹ ਦੱਸੋ ਵੀ ਇਹ ਕੀ ਕਿੱਡੇ ਤਕੜੇ ਟੈਰਰਿਸਟ ਸੀ, ਕਿੱਡੇ ਤਕੜੇ ਇਹ ਅੱਤਵਾਦੀ ਸੀ, ਜਿਹਨਾਂ ਨੂੰ ਤੁਸੀਂ ਫੜ ਕੇ ਆਮ ਬੰਦਿਆਂ ਨੂੰ, ਘਰਦਿਆਂ, ਆਮ ਮੁੰਡਿਆਂ ਨੂੰ ਫੜ ਕੇ ਤੁਸੀਂ ਜੇਲ੍ਹਾਂ 'ਚ ਤਬਦੀਲ ਕਰਤਾ ਆ, ਉਹ ਵੀ ਤੁਸੀਂ ਅਸਾਮ ਦੀਆਂ ਜੇਲ੍ਹਾਂ 'ਚ ਕਰ ਦਿੱਤਾ ਆ। ਹੁਣ ਤੁਹਾਨੂੰ ਇਹ ਕਹਿੰਦੇ ਚਲੋ ਸਾਨੂੰ ਆਜ਼ਾਦ ਨਾ ਕਰੋ, ਚਲੋ ਆਜ਼ਾਦ ਖਾਧੀ ਕੜ੍ਹੀ ਜਦੋਂ ਮਰਜ਼ੀ ਆਜ਼ਾਦ ਹੋ ਜਾਣਗੇ, ਉਹਨਾਂ ਨੂੰ ਕਮ ਸੇ ਕਮ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਲੈ ਆਓ। ਤੁਹਾਨੂੰ ਪਤਾ ਉੱਥੋਂ ਦੀ ਮਰਿਆਦਾ ਭਈਏ, ਤੁਹਾਨੂੰ ਪਤਾ ਪਾਨਾਂ ਬੀੜੀਆਂ ਖਾ ਖਾ ਕੇ ਗੁਟਕੇ ਤੇ ਲਹੂ ਵਰਗਾ ਥੁੱਕਦੇ ਆ, ਤੇ ਉਹ ਉਹਨਾਂ ਦੇ ਹੱਥੋਂ ਰੋਟੀਆਂ ਖਾ ਲੈਣਗੇ? ਮੈਂ ਇਸ ਦੇਸ਼ ਦੇ ਗ੍ਰਹਿ ਮੰਤਰੀ ਨੂੰ ਵੀ ਇਹ ਅਪੀਲ ਕਰਦਾ ਆ, ਅਮਿਤ ਸ਼ਾਹ ਨੂੰ ਵੀ ਅਪੀਲ ਕਰਦਾ ਵੀ ਭਾਈ ਸਾਹਿਬ ਜੀ, ਉਹਨਾਂ ਨੂੰ ਪੰਜਾਬ ਦੇ ਸਾਡੇ ਮੁੰਡਿਆਂ ਨੂੰ, ਪੰਜਾਬ ਦੇ ਗੱਭਰੂਆਂ ਨੂੰ, ਯੋਧਿਆਂ ਨੂੰ ਸਾਡਿਆਂ ਨੂੰ ਇੱਥੇ ਤੁਸੀਂ ਪੰਜਾਬ ਦੇ ਵਿੱਚ ਜੇਲ੍ਹਾਂ ਸ਼ਿਫਟ ਕਰ ਦਿਓ, ਉੱਥੋਂ ਇੱਕ ਨਾ ਕੱਢ ਦਿਓ ਤੁਸੀਂ। ਉਹ ਮਰ ਜਾਣਗੇ, ਭੁੱਖ ਦੇ ਨਾਲ ਮਰ ਜਾਣਗੇ। ਉਹਨਾਂ ਨੂੰ ਖੂਨ ਦੀਆਂ ਉਲਟੀਆਂ ਆ ਰਹੀਆਂ, ਕਈਆਂ ਦੀਆਂ ਕਿਡਨੀਆਂ ਖਰਾਬ ਹੈ, ਕਿੰਨੇ ਕੁ ਹੋ ਗਿਆ, ਕਈਆਂ ਦਾ ਕੁ ਹੋ ਗਿਆ। ਯਾਰ ਮੈਂ ਕਹਿੰਦਾ ਵੀ ਭਾਵੇਂ ਲੋਕ ਸਾਨੂੰ ਮਾੜਾ ਕਹਿਣ, ਭਾਵੇਂ ਚੰਗਾ ਕਹਿਣ, ਪਰ ਅਸੀਂ ਹਮੇਸ਼ਾ ਹੀ ਇਨਸਾਨੀਅਤ ਦੇ ਵਾਸਤੇ ਹਾਂ ਦਾ ਨਾਅਰਾ ਇੱਦਾਂ ਤੇ ਇੱਦਾਂ ਹੀ ਮਾਰਦੇ ਰਵਾਂਗੇ। ਹਰੇਕ ਥਾਂ ਤੇ ਗਰੀਬਾਂ ਤੇ ਗੁਰਬਾਂ ਨਾਲ ਖੜਦੇ ਰਵਾਂਗੇ। ਇਹਨਾਂ ਨੂੰ ਵੀ ਤੁਸੀਂ ਬਾਹਰ ਕੱਢਣ ਦੀ ਕੋਸ਼ਿਸ਼ ਕਰੋ। ਨਹੀਂ, ਜਿਹੜੇ ਵਿਰੋਧੀ ਬੰਦੇ ਆ, ਉਹ ਤੇ ਟਿੱਚਰਾਂ ਮਖੌਲ ਉਹਨਾਂ ਨੇ ਕਰਨੇ ਕਰਨੇ ਤੇ ਹੱਸਣਾ ਹੀ ਆ। ਉਹ ਵੀ ਤਾਂ ਟਾਈਮ ਸੀ ਜਦੋਂ ਤੁਸੀਂ ਆਹਨੇ ਵੀ ਅੰਮ੍ਰਿਤਪਾਲ ਸਿੰਘ ਸਾਡਾ ਖਾਲਸਾ ਸਾਡੇ ਪੁੱਤ ਬਚਾਉਣ ਡਿਆ, ਨਸ਼ੇ ਬੰਦ ਕਰਾਉਣ ਡਿਆ, ਤੇ ਹੁਣ ਭਰਾਓ ਸਾਥ ਵੀ ਦਿਓ। ਤੇ ਸੁਣ ਕੇ ਇਹ ਗੱਲ ਦਾ ਬਹੁਤ ਸਾਨੂੰ ਦੁੱਖ ਲੱਗਾ ਬਈ। ਤੇ ਜੇਕਰ ਸਾਡੇ ਇਕੱਲੇ ਦੇ ਕੋਈ ਹੱਥ ਵੱਸ ਗੱਲ ਹੋਵੇ ਤੇ ਅਸੀਂ ਕਹੀਏ ਵੀ ਅਸੀਂ ਇਕੱਲੇ ਕਰ ਲੈਂਦੇ, ਪਰ ਇਕੱਲੇ ਨਹੀਂ ਕੁਛ ਵੀ ਹੋਣਾ। ਸਾਰੀ ਸੰਗਤ ਨੂੰ ਇਕੱਠੀ ਹੋ ਕੇ ਹੀ ਫੇਰ ਹੀ ਅਪੀਲ ਕਰਨੀ ਪੈਣੀ ਹੈ। ਇਹ ਦੇਸ਼ ਦਾ ਜੋ ਕਿ ਮੰਤਰੀ ਪੁਣੇ ਆ ਜਾਂ ਕੁਛ ਵੀ ਆ, ਇਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਕਰਾਈਏ। ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਜਾਂ ਇੱਥੇ ਕਪੂਰਥਲੇ ਜਾਂ ਅੰਮ੍ਰਿਤਸਰ, ਗੁਰਦਾਸਪੁਰ, ਕਿਸੇ ਨਾ ਕਿਸੇ ਥਾਂ ਤੇ ਉਹਨਾਂ ਨੂੰ ਸ਼ਿਫਟ ਕਰਾਈਏ। ਨਹੀਂ ਤੇ ਉਹਨਾਂ ਨੇ ਕੁਝ ਦਿਨਾਂ ਨੂੰ ਮਰ ਜਾਣਾ ਜੇ। ਤੇ ਮੁੜ ਕੇ ਮਰਿਆਂ ਦੇ ਤੁਸੀਂ ਬਰਸੀਆਂ ਤੇ ਚੱਲ ਜਿਓ, ਮਰਿਆਂ ਦੇ ਭੋਗਾਂ ਤੇ ਜਾ ਕੇ ਤੇ ਉੱਥੇ ਗੱਫੇ ਪਾਣੀ ਲਾ ਕੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਤੇ ਆ ਜਿਓ ਵੀ ਚਲੋ ਮਹਾਰਾਜ, ਅਸੀਂ ਇੰਨੇ ਪੁੱਤ ਗਵਾ ਲਏ ਆ ਤੇ ਬਾਕੀ ਹੋਰ ਗਵਾ ਲਾਂਗੇ ਕੋਈ ਲੋੜ ਪਈ ਤੇ। ਤੇ ਤੁਸੀਂ ਨਾ ਕੁਛ ਕਰਿਓ ਭਰਾਓ। ਮੈਂ ਹੁਣ ਤੁਹਾਡੇ ਅੱਗੇ ਇਹੋ ਬੇਨਤੀ ਕਰਦਾ ਆ, ਕਈ ਪ੍ਰਕਾਰ ਦੇ ਮਤਭੇਦ ਹੋ ਸਕਦੇ ਹਰੇਕ ਬੰਦੇ ਦੇ, ਸਾਡੇ ਵੀ ਹੋ ਸਕਦੇ ਚਲੋ, ਪਰ ਇਸ ਵੇਲੇ ਇਨਸਾਨੀਅਤ ਦੇ ਵਾਸਤੇ ਹਾਂ ਦਾ ਨਾਅਰਾ ਮਾਰੋ ਯਾਰ।
ਸਾਡੇ ਕੋਈ ਦੁਸ਼ਮਣ ਨਹੀਂ ਗੇ। ਇਨਸਾਨੀਅਤ ਦੇ ਵਾਸਤੇ ਹਾਂ ਦਾ ਨਾਅਰਾ ਮਾਰੋ, ਸਰਕਾਰ ਨਾਲ ਗੱਲ ਕਰੀਏ। ਜੇਕਰ ਉਹ ਭੁੱਖ ਹੜਤਾਲ ਤੇ ਬੈਠੇ ਆ ਤੇ ਜੇਕਰ ਆਪਾਂ ਵੀ ਇੱਥੇ ਭੁੱਖ ਹੜਤਾਲ ਤੇ ਬਹਿ ਗਏ, ਉਹ ਉੱਧਰੋਂ ਮਰ ਜਾਣਗੇ ਤੇ ਆਪਾਂ ਇੱਧਰੋਂ ਮਰ ਜਾਂਗੇ। ਜਿਹੜੇ ਬੰਦੇ ਆਪਾਂ ਆਜ਼ਾਦ ਬਾਹਰ ਆ ਨਾ, ਆਪਾਂ ਉਹਨਾਂ ਦੇ ਵਾਸਤੇ ਕੋਰਟ ਕਚਹਿਰੀ ਦਾ ਕੁੰਡਾ ਖੜਕਾਈਏ, ਨਾ ਕਿ ਅਸੀਂ ਵੀ ਭੁੱਖ ਹੜਤਾਲਾਂ ਤੇ ਬਹਿ ਕੇ ਤੇ ਆਪਣੀਆਂ ਜਾਨਾਂ ਗਵਾ ਲਈਏ। ਉਹਨਾਂ ਨੂੰ ਉਹ ਤੇ ਜਵਾਨ, ਮਤਲਬ ਕੰਢੇ ਤੇ ਆ ਗਈ ਜਾਨ ਉਹਨਾਂ ਦੀ, ਉਹ ਤੇ ਜਾਨ ਤੇ ਕੰਢੇ ਆ ਗਈ ਆ ਤੇ ਆਪਾਂ ਕਿਉਂ ਭੁੱਖ ਹੜਤਾਲਾਂ ਤੇ ਬਹਿ ਕੇ ਆਪਾਂ ਵੀ ਮਰਨ ਦੇ ਕਿਨਾਰੇ ਤੇ ਜਾ ਕੇ ਮਰ ਜਾਈਏ। ਆਪਾਂ ਅਦਾਲਤ ਦਾ, ਕੋਰਟ ਕਚਹਿਰੀਆਂ ਦੇ ਕੁੰਡੇ ਖੜਕਾ ਕੇ ਤੇ ਇੱਥੇ ਲੈ ਕੇ ਆਈਏ ਉਹਨਾਂ ਨੂੰ। ਮੇਰੀਆਂ ਗੱਲਾਂ ਦਾ ਕਈਆਂ ਦਾ ਤੁਹਾਨੂੰ ਗੁੱਸਾ ਵੀ ਲੱਗਣਾ ਵੀ ਇੱਥੋਂ ਦੀ ਭੁੱਖ ਹੜਤਾਲ ਤੋੜਨੀ ਚਾਹੀਦੀ ਹੈ, ਤੋੜ ਕੇ ਤੇ ਆਪਾਂ ਕੋਈ ਪ੍ਰੋਟੈਸਟ ਹੋਰ ਕਿਸਮ ਦਾ ਕਰੀਏ। ਇਹ ਭੁੱਖ ਹੜਤਾਲਾਂ ਨਾਲ ਇੱਦਾਂ ਨਹੀਂ ਗੱਲ ਬਣਨੀ। ਸਰਕਾਰ ਆਪਣੀ ਅੱਗੇ ਦੁਸ਼ਮਣ ਆ, ਉਹ ਆਂਹਦੇ ਮਰੋ ਜਿੱਥੇ ਮਰਜ਼ੀ, ਜਿਹੜੇ ਕੱਲ੍ਹ ਨੂੰ ਮਰਨਾ ਅੱਜ ਮਰੋ। ਇਸ ਕਰਕੇ ਮੈਂ ਵੀਰੋ ਬੇਨਤੀ ਕਰਦਾ, ਸਾਰੇ ਜਾਣੇ ਇਕੱਠੇ ਹੋ, ਜੇਕਰ ਮੁੰਡੇ ਛਡਾਉਣੇ ਤੇ। ਜੇ ਨਹੀਂ ਮੁੰਡੇ ਛਡਾਉਣੇ ਤੇ ਕੁਝ ਦਿਨਾਂ ਨੂੰ ਡੈਥ ਹੋ ਜਾਣੀ ਜੀ ਉਹਨਾਂ ਦੀ, ਫੇਰ ਨਾ ਕਿਹੋ ਦੱਸਿਆ ਨਹੀਂ। ਠੀਕ ਆ ਜੀ, ਹੁੰਬਲਾ ਮਾਰੋ ਸਾਰੇ ਜਣੇ, ਏਕਤਾ ਵਿੱਚ ਆਓ, ਘਰਾਂ 'ਚ ਨਿਕਲੋ ਬਾਹਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਪੂਰੀ ਤੋੜ ਸ਼ੇਅਰ ਕਰਿਓ ਉਹਨਾਂ ਵਾਸਤੇ, ਅੰਮ੍ਰਿਤਪਾਲ ਸਿੰਘ ਖਾਲਸਾ ਵਾਸਤੇ ਤੇ ਇਹ ਸਿੰਘਾਂ ਵਾਸਤੇ ਵੀਡੀਓ ਸ਼ੇਅਰ ਕਰਕੇ ਸਾਰਿਆਂ ਤੱਕ ਪਹੁੰਚਾ ਦਿਓ। ਹਰੇਕ ਦਾ ਫਰਜ਼ ਬਣਦਾ ਵੀਡੀਓ ਸ਼ੇਅਰ ਕਰਨ ਦਾ। ਯਾਰ ਪੰਥ ਦੇ ਕੂਕਰ ਆਂ, ਦਾਸ ਆ, ਸਾਡਾ ਕੰਮ ਆ ਬੋਲਣਾ ਤੇ ਲੋਕਾਂ ਨੂੰ ਜਾਗਰੂਕ ਕਰਕੇ ਇਕੱਠੇ ਕਰਕੇ ਲਿਆਉਣਾ, ਘੇਰ ਕੇ ਲਿਆਉਣਾ ਵੀ ਆਓ ਜੀ, ਆਪਾਂ ਆਪਣੇ ਸਿੰਘਾਂ ਵਾਸਤੇ ਖੜੀਏ। ਮਰ ਜਾਣਾ ਜੇ ਉਹਨਾਂ ਨੇ ਯਾਰ, ਇਕੱਠੇ ਹੋ, ਉਹਨਾਂ ਨੂੰ ਬਚਾਈਏ। ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।